ਲੋਕ ਮੈਨੂੰ ਕਈ ਜਾਣਦੇ ਨੇ, ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ, ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਇਹ ਲੇਡੀਜ਼ ਦਾ ਨਾਮ ਅਮਨਦੀਪ ਕੌਰ, ਜੋ ਕਿ ਤੈਨਾਤ ਡਿਊਟੀ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸੀਗੀ। ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ। ਦੋ ਹਜ਼ਾਰ ਬਾਈ ਦੀ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ। ਇਹਦੇ ਉੱਚ ਅਧਿਕਾਰੀ, ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸਬੰਧ ਸੀਗੇ, ਜਿਹਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ, ਭਗਵੰਤ ਮਾਨ ਤੱਕ ਵੀ ਜਾ ਕੇ ਆਂਦੀ ਰਹੀ ਹਾਂ ਚੰਡੀਗੜ੍ਹ। ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ, ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜ੍ਹਾ ਸਮਾਨ ਮਿਲਿਆ। ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ, ਜੋ ਕਿ ਐਫ ਆਈ ਆਰ ਵੀਹ ਬਟਾ ਬਾਈ ਸੀਗੀ। ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆ ਗਾ, ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ। ਥੋੜ੍ਹਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਾਰਾ ਦੁਬਈ ਚਲੀ ਗਈ ਹਾਂ, ਦੁਬਈ ਕੰਮ ਕਰਦੀ ਰਹੀ ਹਾਂ। ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈ ਹਾਂ, ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ। ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਵੀ ਸੀ, ਉਹ ਘਰ ਵੀ ਵਿਕਾਤਾ। ਇਹ ਆਪ ਬਠਿੰਡਾ ਵਿਰਾਟ ਗ੍ਰੀਨ, ਜਿਹੜੇ ਜਿਹੜੇ ਨੂੰ ਪਤਾ ਹੈ, ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ। ਇਹ ਇਹਦੇ ਇਹਦਾ ਅਹੁਦਾ ਅਮਨਦੀਪ ਕੌਰ ਦਾ ਇੱਕ ਪੁਲਿਸ ਕਾਂਸਟੇਬਲ ਹੈ, ਠੀਕ ਹੈ। ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ। ਇੱਕ ਇਹਦੀ ਥਾਰ ਜਿਹੜੀ ਕੱਲ੍ਹ ਪਕੜੀ ਗਈ ਹੈ, ਥਾਰ ਗੱਡੀ, ਵਰਨਾ ਗੱਡੀ, ਬੁਲਟ, ਸਕੂਟਰੀ, ਜੋ ਬਾਕੀ ਦੇ ਸੋਨਾ ਪਾਇਆ, ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ, ਇਹਦੇ ਗੁੱਟ ਤੇ ਬੰਨੀਆਂ ਹੋਈਆਂ। ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ਆਈਡੀ ਵੀ ਦੇਖ ਰਹੇ ਹੋ, ਚੈੱਕ ਕਰੋ, ਚੈੱਕ ਕਰਕੇ ਦੇਖੋ, ਇਹਨੇ ਜੋ ਆਪਣੇ ਤਨ ਤੇ ਕੱਪੜਾ ਪਾਇਆ, ਘੱਟੋ ਘੱਟ ਵੀ ਦਸ ਪੰਦਰਾਂ ਹਜ਼ਾਰ ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ, ਠੀਕ ਹੈ। ਇਹ ਪੈਸਾ ਕਿੱਥੋਂ ਆ ਰਿਹਾ ਗਾ? ਇੱਕ ਇਹਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ, ਉੱਥੇ ਇਹਨੇ ਇੱਕ ਪਲਾਟ ਲੈ ਕੇ ਰੱਖਿਆ। ਇੱਕ ਇਹਨੇ ਪੰਜ ਸੌ ਗਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ। ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣਗੀਆਂ, ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸੀਆਂ।
ਠੀਕ ਹੈ, ਇਹ ਹੁਣ ਕੱਲ੍ਹ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ। ਭਗਵੰਤ ਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਆਮ ਪਬਲਿਕ ਹੈ, ਚਾਹੇ ਕੋਈ ਉਹ ਮੁਲਾਜ਼ਮ ਹੈ, ਕਿਸੇ ਤਰ੍ਹਾਂ ਦਾ ਵੀ ਅਹੁਦਾ ਹੈ। ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ ਜਗ੍ਹਾ ਤੇ। ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਉਹਦੇ ਵਿੱਚੋਂ ਗੱਡੀ ਚੋਂ ਇਹਦੇ ਕੋਲੋਂ ਵੀਹ ਗ੍ਰਾਮ ਚਿੱਟਾ ਬਰਾਮਦ ਹੋਇਆ, ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਿਕ ਸਤਾਰਾਂ ਪੁਆਇੰਟ ਕੁਛ ਆ ਰਿਹਾਗਾ, ਪਰ ਇਹਦੇ ਕੋਲ ਵੀਹ ਗ੍ਰਾਮ ਦਾ ਕਰੀਬ ਸੀਗਾ। ਪਰ ਇਹ ਜੋ ਚਿੱਟਾ ਮੈਂ ਇੱਕ ਚਾਰ ਤਰੀਕ ਨੂੰ ਪਿੱਛੇ ਜੋ ਚਾਰ ਤਰੀਕ ਨੂੰ ਸੀ, ਇਹ ਫਾਜ਼ਿਲਕਾ ਤੋਂ ਚਿੱਟਾ ਲੈ ਕੇ ਆਂਦੀ ਹੈ, ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ, ਉਹਨਾਂ ਨੇ ਦੱਸਿਆਗਾ ਸਾਰਾ ਭੇਤ। ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ, ਉਹ ਸਾਰਾ ਹੀ ਭੇਤ ਰੱਖਦਾ ਹੁੰਦਾ। ਇਹ ਚਾਰ ਤਰੀਕ ਨੂੰ ਵੀ ਇੱਕ ਕਿਲੋ ਤਿੰਨ ਸੌ ਗ੍ਰਾਮ ਚਿੱਟਾ ਲੈ ਕੇ ਫਾਜ਼ਿਲਕਾ ਤੋਂ ਬਲਵਿੰਦਰ ਸਿੰਘ ਸੋਨੂ ਤੇ ਅਮਨਦੀਪ ਕੌਰ, ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ, ਇਹ ਉਹਦੇ ਤੋਂ ਫਾਜ਼ਿਲਕਾ ਤੋਂ ਲੈ ਕੇ ਕਰੀਬਨ ਰਾਤ ਸੱਤ ਸਵਾ ਸੱਤ ਦਾ ਟਾਈਮ ਸੀ, ਬਾਈਪਾਸ ਬਾਦਰ ਰੋਡ ਤੋਂ ਆਏ ਸੀ। ਕਿਸਾਨ ਚੌਕ ਦੇ ਕੋਲ ਨਾਕਾ ਲੱਗਿਆ ਸੀ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੋਕਿਆ, ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ, ਪਰ ਇਹ ਆਪਦੀ ਵਰਦੀ ਦਾ ਧੌਂਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ, ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ। ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ। ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ, ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਇੱਥੇ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ, ਕੋਰਟ ਦੇਖੂਗਾ, ਡਰਾਵੇ ਦੇਣ ਲੱਗ ਗਿਆ, ਮੈਂ ਤੁਹਾਨੂੰ ਐਵੇਂ ਕਰ ਦੂੰਗਾ। ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ, ਦੋ ਪੁਲਿਸ ਕਰਮਚਾਰੀ ਸੀ ਚਾਰ ਤਰੀਕ ਨੂੰ, ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ, ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾਗਾ। ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਕਰਨੀ, ਆਮ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ, ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਆ, ਪਰ ਇਹ ਪੁਲਿਸ ਵਾਲੀ ਸੀ, ਆਪਦਾ ਰੋਬ ਜਮਾਂਦੀ ਰਹੀ। ਚਾਰ ਤਰੀਕ ਨੂੰ ਇੱਕ ਕਿਲੋ ਤਿੰਨ ਸੌ ਗ੍ਰਾਮ ਇਹਦੇ ਕੋਲ ਚਿੱਟਾ ਸੀਗਾ, ਪੂਰਾ ਗਰੰਟੀ ਸ਼ੁਦਾ ਸੀ, ਪੂਰੀ ਜਾਣਕਾਰੀ ਸੀ, ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਉੱਥੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ। ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ, ਉਦੋਂ ਵੀ ਇਹ ਹੱਥ ਨਹੀਂ ਆਈਗੀ। ਤੇ ਹੁਣ ਕੱਲ੍ਹ ਫੇਰ ਇਹ ਵੀਡੀਓ, ਕੱਲ੍ਹ ਵੀ ਇਹ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ, ਕੱਲ੍ਹ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ। ਮੈਂ ਅੱਜ ਦੀ ਨਹੀਂ, ਦੋ ਹਜ਼ਾਰ ਬਾਈ ਦੀ ਇਹ ਕਹਿ ਰਹੀ ਸੀ ਵੀ ਇਹ ਲੇਡੀ ਚਿੱਟਾ ਲਾਉਂਦੀ ਵੀ ਹੈ, ਇਹ ਚਿੱਟਾ ਵੇਚਦੀ ਵੀ ਹੈ, ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ, ਤੁਸੀਂ ਜਾਂਚ ਪੜਤਾਲ ਕਰੋ। ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਹੋਈਆਂ ਨੇ, ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ਾਂ ਥੱਕ ਗਈਆਂ, ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ। ਉੱਪਰੋਂ ਦਰਖਾਸ਼ ਆ ਜਾਂਦੀ ਸੀਗੀ, ਨੀਚੇ ਆ ਕੇ ਜਿਹੜੇ ਨੀਚੇ ਬੈਠੇ ਹੋਏ ਸੀ ਉੱਥੋਂ ਮੈਨੂੰ ਕੋਈ ਕੋਲ ਨਹੀਂ ਆਉਂਦੀ ਸੀ। ਇਹਨਾਂ ਨੇ ਮੈਨੂੰ ਮੇਰੇ ਮੇਰੇ ਦੋਨੋਂ ਬੱਚਿਆਂ ਸਮੇਤ, ਇੱਕ ਮੇਰੀ ਸਹੇਲੀ ਸੀਗੀ, ਅਸੀਂ ਆਖਿਆ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ, ਢਾਬਾ ਖੋਲ੍ਹਿਆ ਸੀਗਾ। ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।
ਇਹਨਾਂ ਨੇ ਸਾਡੇ ਤੇ, ਜਦੋਂ ਮੇਰੇ ਵੱਲੋਂ ਇਹਨਾਂ ਤੇ ਪਰਚਾ ਪਾਇਆ ਗਿਆ ਸੀ, ਸਾਡੇ ਤੇ ਪਰਚਾ ਪਾਉਣ ਵਾਸਤੇ ਇਹਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ, ਜਿਵੇਂ ਬਾਈਪਾਸ ਏਰੀਆ ਹੁੰਦਾ, ਅਸੀਂ ਉੱਥੇ ਚਾਦਰਾਂ ਪਾ ਕੇ ਤੇ ਇੱਕ ਚਾਹ ਪਾਣੀ ਦਾ ਕੰਮ ਸ਼ੁਰੂ ਕੀਤਾ ਸੀ। ਉਹ ਮੇਰਾ ਸਮਾਨ ਅੱਜ ਵੀ ਰੁਲੀ ਜਾਂਦਾ ਏ। ਮੈਂ ਜਦੋਂ ਦੁਬਈ ਤੋਂ ਆਈ ਸੀ, ਆ ਕੇ ਤੀਹ ਚਾਲੀ ਹਜ਼ਾਰ ਰੁਪਇਆ ਲਾ ਕੇ ਉਹ ਸਮਾਨ ਲਿੱਤਾ ਸੀ, ਚਾਹ ਪਾਣੀ ਦਾ ਕੰਮ। ਇਹਨਾਂ ਨੇ ਇਸ ਅਮਨਦੀਪ ਕੁੜੀ ਨੇ ਕੀ ਕੀਤਾ, ਕਨਾਲ ਚੌਂਕੀ ਦੇ ਨਾਲ ਪੀਸੀਆਰ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਭੁੱਕੀ ਲੈ ਕੇ ਉਹ ਤਰਪਾਲਾਂ ਪਾਈਆਂ ਹੋਈਆਂ ਸੀ, ਢਾਬੇ ਬਣਾਇਆ ਸੀ, ਢਾਬਾ ਟਾਈਪ ਬਣਾਇਆ ਸੀ, ਅੱਧਾ ਕਿਲੋ ਭੁੱਕੀ ਲੈ ਕੇ ਉੱਥੇ ਰੱਖ ਕੇ ਪੀਸੀਆਰ ਸੱਦ ਕੇ ਤੇ ਸਾਡੇ ਤੇ। ਇਹ ਤਾਂ ਅਸੀਂ ਦੋ ਦਿਨ ਹੋ ਗਏ ਸੀ ਅਸੀਂ ਉਹ ਜਗ੍ਹਾ ਤੇ ਗਏ ਨਹੀਂ ਸੀ, ਬਿਮਾਰ ਚੱਲ ਰਹੀ ਸੀ ਬੇਟੀ ਦੀ ਤਬੀਅਤ, ਤੇ ਚਲੋ ਸਾਨੂੰ ਉੱਥੇ ਕੈਮਰੇ ਲੱਗੇ ਸੀਗੇ, ਉਹਦੇ ਕਰਕੇ ਸਾਡਾ ਬਚਾਅ ਹੋ ਗਿਆ। ਇਹਨਾਂ ਨੇ ਆਪਦੇ ਪੱਲੋਂ ਫਸਾਉਣ ਵਾਸਤੇ ਅੱਧਾ ਕਿਲੋ ਭੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਦਰਜ ਕਰਾਤੀ ਵੀ ਇਹ ਨਸ਼ਾ ਵੇਚਦੇ ਆ। ਮੇਰੇ ਨਾਲ ਦੁਨੀਆ ਭਰ ਦੇ ਇੰਸਟਾਗ੍ਰਾਮ ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ, ਘੱਟੋ ਘੱਟ ਇੱਕ ਲੱਖ ਸੱਤਰ ਅੱਸੀ ਹਜ਼ਾਰ ਲੋਕ ਮੇਰੇ ਨਾਲ ਜੁੜੇ ਹੋਏ ਆ। ਕੋਈ ਵੀ ਇਹਦੇ ਚੋਂ ਕਹਿ ਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹੋਵਾਂ ਜਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ, ਸਾਡੇ ਪੂਰੇ ਖਾਨਦਾਨ 'ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ। ਪਰ ਇਹ ਇੱਕ ਪੁਲਿਸ ਵਾਲੀ ਸੀ, ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ, ਮੈਂ ਇਹਦੇ ਕੋਲ ਬਦਲਾ ਲਾਂ, ਤੇ ਸਾਨੂੰ ਫਸਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਰਮਾਤਮਾ ਨੇ ਸਾਡੀ ਬਾਂਹ ਫੜੀ ਸੀ, ਚਲੋ ਕੁਛ ਵੀ ਐ ਜਾ ਨਹੀਂ ਨਿਕਲਿਆਗਾ, ਉਲਟਾ ਇਹਨਾਂ ਤੇ ਝੂਠਾ ਹੀ ਪਿਆਗਾ। ਅੱਧਾ ਕਿਲੋ ਭੁੱਕੀ ਰੱਖ ਕੇ ਫਸਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਅੱਧਾ ਕਿਲੋ ਭੁੱਕੀ ਵੇਚਣੀ ਸੀ ਉੱਥੇ। ਮੈਂ ਦੋ ਹਜ਼ਾਰ ਬਾਈ ਦੀ ਘਰੋਂ ਨਿਕਲੀ ਹੋਈ ਹਾਂ, ਘਰੋਂ ਕੱਢ ਰੱਖਿਆ ਮੈਨੂੰ ਦੋ ਹਜ਼ਾਰ ਬਾਈ ਦਾ ਬੱਚੇ ਸਮੇਤ। ਮੇਰੇ ਕੋਲ ਇੱਕ ਅੱਠ ਸਾਲ ਦੀ ਗੁੜੀਆ, ਇੱਕ ਚਾਰ ਸਾਲ ਦੀ। ਉਸ ਟਾਈਮ ਮੇਰੀ ਗੁੜੀਆ ਰਿੜਦੀ ਸੀਗੀ, ਜਦੋਂ ਦੀ ਮੈਂ ਆਪਦੀ ਗੁੜੀਆ ਨੂੰ, ਦੋਨੇ ਬੱਚਿਆਂ ਨੂੰ ਲੈ ਕੇ ਕਦੀ ਕਿਹੜੇ ਜਗ੍ਹਾ ਤੇ ਕਿਰਾਇਆਂ ਤੇ, ਕਦੀ ਕਿੱਥੇ ਧੱਕੇ ਖਾਂਦੀ ਰਹੀ ਹਾਂ। ਕੱਲ ਪ੍ਰਸ਼ਾਸਨ ਵੱਲੋਂ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ, ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਿੱਤੀ ਗਈ। ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ, ਉਹ ਸੀਟਾਂ ਉਖਾੜੀਆਂ ਗਈਆਂ, ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਦੇ ਕੋਲ ਚਿੱਟਾ ਸੀਗਾ। ਇੱਥੋਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰ ਰਹੀ ਸੀਗੀ, ਪਰ ਅੱਜ ਤੱਕ ਕਿਸੇ ਦੇ ਅੜਿੱਕੇ ਨਹੀਂ ਆਈ, ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ। ਪੂਰੀ ਜਾਣਕਾਰੀ ਸੀ ਪੁਲਿਸ ਕੋਲ, ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ, ਰੋਕੇ ਵੀ ਭੱਜ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜੋ ਬਲਵਿੰਦਰ ਸਿੰਘ ਸੋਨੂ ਸੀਗਾ, ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੌਕੇ ਤੇ। ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ। ਇਹ ਇਹਨੇ ਇਹਨੇ ਉਹਨੂੰ ਉੱਥੇ ਪਤਾ ਨਹੀਂ ਕਿੱਥੇ ਰੋਕਿਆ, ਕਿੱਥੇ ਉਤਾਰਿਆਗਾ। ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਦੇਣ ਜਾਂਦੀ ਪਈ ਹੋਊਗੀ ਚਿੱਟਾ, ਜਿਸ ਹਿਸਾਬ ਨਾਲ ਇਹਦੇ ਕੋਲ ਚਿੱਟਾ ਮਿਲਿਆ। ਤੇ ਬਲਵਿੰਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ। ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ ਕੌਰ, ਜੋ ਕਿ ਬੈਲਟ ਨੰਬਰ ਬਾਰਾਂ ਅੜਤਾਲੀ ਹੈ, ਪੁਲਿਸ ਚੌਂਕੀ ਪੁਲਿਸ ਲਾਈਨ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪੀਟਲ ਦੇ ਸਾਹਮਣੇ, ਉਹਨੂੰ ਅਰੈਸਟ ਕੀਤਾਗਾ, ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ। ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ। ਬਲਵਿੰਦਰ ਸਿੰਘ ਸੋਨੂ ਹੈ ਜੋ ਕਿ ਉਹ ਉਹਦੇ ਸਰਸੇ ਦੇ ਵਿੱਚ ਲਿੰਕ ਬਣੇ ਹੋਏ ਨੇ। ਇਹ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ, ਇਹਨੇ ਗੱਡੀ ਦੇ ਉੱਤੇ ਸਟਿੱਕਰ ਲਾਏ ਹੋਏ ਆ, ਲੋਗੋ ਲਾਏ ਹੋਏ ਆ ਪੰਜਾਬ ਪੁਲਿਸ। ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਦੀ ਨੂੰ ਹੱਥ ਨਹੀਂ ਲਾਉਂਦਾ ਸੀ। ਇਹ ਆਪਦੀ ਗੱਡੀ ਤੇ ਚਿੱਟਾ ਲੈ ਕੇ ਆਂਦੀ ਸੀ, ਹੀਰੋਇਨ ਲੈ ਕੇ ਆਂਦੀ ਸੀ। ਸੋਨੂ ਬਲਵਿੰਦਰ ਸਿੰਘ ਪੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ, ਭੁੱਚੋ ਮੰਡੀ ਸਪਲਾਈ ਕਰਦਾ ਸੀ, ਸਰਸੇ ਕਰਦਾ ਸੀ। ਸਿਰਫ ਇਸ ਲੇਡੀਜ਼ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ, ਬਲਵਿੰਦਰ ਸਿੰਘ ਸੋਨੂ ਨੂੰ ਵੀ ਫੜਿਆ ਜਾਵੇ। ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ, ਹੋਰ ਵੀ ਲੋਕ ਜੁੜੇ ਹੋਏ ਨੇ, ਉਹਨਾਂ ਦੇ ਵੀ ਖੁਲਾਸੇ ਹੋਣਗੇ। ਮੈਂ ਤੁਹਾਡੇ ਸਾਰੇ ਅੱਗੇ, ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਦੀ ਮਿਹਨਤ ਨਾਲ ਬਣਾਏ ਹੋਏ ਨੇ, ਕਈਆਂ ਨੇ ਨਸ਼ਾ ਵੇਚ-ਵੇਚ ਕੇ ਘਰ ਬਣਾਏ ਨੇ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਫੇਰਿਆ ਗਿਆ, ਘਰ ਢਾਹ ਦਿੱਤੇ ਗਏ ਆ। ਇਹਦੇ ਕੋਲ ਵਿਰਾਟ ਗ੍ਰੀਨ ਚ ਦੋ ਕਰੋੜ ਰੁਪਏ ਦੀ ਕੋਠੀ ਹੈ। ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ, ਉੱਥੇ ਪਲਾਟ ਹੈ। ਇੱਕ ਇਹਨਾਂ ਦੇ ਭਰਾ ਦੇ ਨਾਮ ਤੇ ਪੰਜ ਸੌ ਗਜ਼ ਦਾ ਪਲਾਟ ਦਿੱਤਾ ਹੋਇਆ ਹੈ। ਥਾਰ ਗੱਡੀ, ਵਰਨਾ ਗੱਡੀ, ਬੁਲਟ, ਇੰਨੀ ਪ੍ਰਾਪਰਟੀ ਕਿੱਥੋਂ ਆਈ? ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ। ਇੱਕ ਸਿਰਫ ਇਹਦਾ ਅਹੁਦਾ ਹੈ ਇੱਕ ਕਾਂਸਟੇਬਲ, ਡਿਊਟੀਆਂ ਇਹ ਕਰਦੀ ਨਹੀਂ, ਮੇਰੇ ਕੋਲ ਸਾਰਾ ਰਿਕਾਰਡ ਹੈ। ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ। ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ, ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ। ਤੁਸੀਂ ਇਹਦੀ ਪ੍ਰੋਫਾਈਲ, ਇੰਸਟਾਗ੍ਰਾਮ ਪ੍ਰੋਫਾਈਲ ਚੈੱਕ ਕਰੋ। ਬਹੁਤ ਮੁਲਾਜ਼ਮ ਨੇ ਜਿਹੜੇ ਕਈ ਕਈ ਤੁਸੀਂ ਮੁਲਾਜ਼ਮ ਦੇਖਦੇ ਹੋ ਨਾਕਿਆਂ ਤੇ, ਲੇਡੀਜ਼ ਕਾਂਸਟੇਬਲਾਂ ਵੀ ਨੇ ਨਾਕਿਆਂ ਤੇ ਧੁੱਪ 'ਚ ਬੈਠੀਆਂ ਹੁੰਦੀਆਂ ਨੇ, ਆਪਦੀਆਂ ਡਿਊਟੀ ਕਰਦੀਆਂ ਨੇ, ਕਿਉਂਕਿ ਉਹ ਆਪਦੇ ਸ਼ਰੀਫ ਘਰਾਂ ਵਿੱਚੋਂ ਆਈਆਂ। ਕਈ ਮੁਲਾਜ਼ਮ ਲੇਡੀਜ਼ ਜੋ ਵਧੀਆ ਘਰਾਂ ਦੇ ਵਿੱਚੋਂ ਉੱਠੀਆਂ ਹੋਈਆਂ ਨੇ, ਮਿਹਨਤ ਨਾਲ ਆਪਦੀਆਂ ਨੌਕਰੀਆਂ ਲਈਆਂ ਨੇ, ਧੁੱਪ ਵਿੱਚ ਬਹਿ ਕੇ ਸੜਕਾਂ ਤੇ ਖੜ ਕੇ ਡਿਊਟੀ ਕਰ ਰਹੀਆਂ ਨੇ, ਠੀਕ ਹੈ। ਉਹਨਾਂ ਕੋਲ ਤਾਂ ਸਕੂਟਰੀ ਤੱਕ ਨਹੀਂ ਜੁੜੀ ਗਈ ਅੱਜ ਤੱਕ, ਦਸ ਦਸ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਹੋਇਆ। ਮੈਨੂੰ ਵਾਰ-ਵਾਰ ਫੋਨ ਆਈ ਜਾਂਦਾ ਗਾ, ਡਿਸਟਰਬ ਹੋ ਰਿਹਾ। ਉਹਨਾਂ ਨੂੰ ਅੱਜ ਤੱਕ ਸਕੂਟਰੀ ਤੱਕ ਨਹੀਂ ਜੁੜੀ। ਇਸ ਗੱ- ਇਸ ਲੇਡੀ ਦੇ ਕੋਲ ਤੂੰ ਕਰਕੇ ਫੋਨ ਪਾਇਆ ਉਹਨੂੰ। ਅਸੀਂ ਸੋਰਾ ਸਾਰਿਆਂ ਨੂੰ ਮਾਫੀ ਮੰਗਣਾ ਚਾਹੁੰਦੀ ਹਾਂ। ਕਈ ਇਹੋ ਜਿਹੇ ਮੁਲਾਜ਼ਮ ਨੇ, ਮੁੰਡੇ ਕੁੜੀਆਂ, ਜਿਨ੍ਹਾਂ ਕੋਲ ਅੱਜ ਤੱਕ ਦਸ ਦਸ ਸਾਲ ਹੋ ਗਏ, ਘਰ ਵੀ ਲੋਨ ਤੇ ਲਿੱਤੇ ਹੋਏ ਨੇ, ਕਿਸ਼ਤਾਂ ਤੱਕ ਨਹੀਂ ਉਤਰਦੀਆਂ, ਬੱਚਿਆਂ ਦੀਆਂ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ, ਠੀਕ ਹੈ, ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਲੇਡੀਜ਼ ਪੁਲਿਸ ਕਾਂਸਟੇਬਲ, ਤੁਸੀਂ ਖੁਦ ਸਮਝਦਾਰ ਹੋ, ਥਾਰ ਗੱਡੀ ਕਿਸੇ ਕੋਲ ਲਿੱਤੀ ਜਾਂਦੀ ਹੈ? ਜ਼ਿਮੀਦਾਰ ਬੰਦੇ ਨੇ ਨਾ, ਜ਼ਿਮੀਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ। ਥਾਰ ਗੱਡੀ ਘੱਟੋ ਘੱਟ ਪੰਦਰਾਂ ਲੱਖ ਤੋਂ ਸਟਾਰਟ ਹੈ ਥਾਰ ਗੱਡੀ। ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ, ਉਹ ਗੱਡੀ ਇਹਨੇ ਸੇਲ ਕਰਤੀ ਗਈ। ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ ਵੀਹ ਦਿਨ ਹੀ ਹੋਏ ਨੇ ਲਈ ਨੂੰ, ਨਵੀਂ ਕਢਵਾਈ ਹੈ ਇਹਨੇ। ਪਹਿਲਾਂ ਵਾਲੀ ਪਹਿਲਾਂ ਨਵੀਂ ਕਢਾਈ ਸੀ, ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕਢਾਈ ਹੈ ਥਾਰ। ਵਰਨਾ ਇੱਕ ਗੱਡੀ ਇਹਦੇ ਕੋਲ, ਇੱਕ ਇਹਦੇ ਕੋਲ ਓਡੀ ਗੱਡੀ ਹੈ, ਇੱਕ ਇਹਦੇ ਕੋਲ ਬੁਲਟ ਹੈ, ਇੱਕ ਇਹਦੇ ਕੋਲ ਸਕੂਟਰੀ ਹੈ, ਇੱਕ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ, ਇੱਕ ਪਲਾਟ ਹੈ ਇਹਦੇ ਕੋਲ। ਮੈਨੂੰ ਲੈ ਕੇ ਜਾਇਆ ਜਾਵੇ ਨਾਲ, ਪ੍ਰਸ਼ਾਸਨ ਵੱਲੋਂ ਵੱਡੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ, ਇਹ ਜਿਹੇ ਲੋਕਾਂ ਦਾ ਪਰਦਾਫਾਸ਼। ਮੈਨੂੰ ਨਾਲ ਲੈ ਕੇ ਜਾਣ, ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ। ਇਹਦੇ ਭਰਾ ਦੇ ਕੋਲ ਪੰਜ ਸੌ ਗਜ ਦਾ ਪਲਾਟ ਪਿਆ ਹੋਇਆ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ, ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਹੈ। ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦੀ ਨਹੀਂ, ਬਹੁਤ ਚਿਰ ਦੀ ਚਿੱਟਾ ਵੇਚ ਰਹੀ ਸੀ, ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ। ਇਹ ਦਬਕੇ ਮਾਰਦੀ ਸੀ, ਇਹਦੇ ਲਿੰਕ ਸੀਗੇ। ਇਹ ਭਗਵੰਤ ਮਾਨ ਸਰਕਾਰ ਵੱਲੋਂ ਬਹੁਤ ਲੋਕ ਮੇਰੇ ਨਾਲ ਜੁੜੇ ਹੋਏ ਨੇ। ਵੀਡੀਓ ਪਹੁੰਚਾਈ ਜਾਵੇ, ਸ਼ੇਅਰ ਕੀਤੀ ਜਾਵੇ, ਇਸ ਲੇਡੀ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ। ਇਹ ਇਕੱਲੀ ਇਹ ਲੇਡੀਜ਼ ਨਹੀਂ, ਜਿੱਥੋਂ ਲੈ ਕੇ ਆਂਦੀ ਸੀ ਉਹ ਵੀ ਬੰਦੇ ਫੜੇ ਜਾਣ, ਕਿਉਂਕਿ ਪੰਜਾਬ ਚੋਂ ਚਿੱਟਾ, ਆਪਣੇ ਇੰਡੀਆ ਵਿੱਚ ਕਈ ਧੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ। ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ ਜਿਹੜੇ ਚਿੱਟਾ ਵੇਚਦੇ ਨੇ, ਇਹਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਦਾ ਰਿਮਾਂਡ ਲਿੱਤਾ ਜਾਵੇ, ਸਾਰੀ ਇਨਕੁਆਰੀ ਹੋਣੀ ਚਾਹੀਦੀ ਹੈ, ਪ੍ਰਾਪਰਟੀ ਕਿੱਥੋਂ ਬਣਾਈ ਹੈ, ਚਿੱਟਾ ਕਿੱਥੋਂ ਲੈ ਕੇ ਆਈ ਹੈ, ਉਹਨਾਂ ਨੂੰ ਵੀ ਫੜਿਆ ਜਾਵੇ, ਫੇਰ ਹੀ ਪੰਜਾਬ ਦਾ ਸੁਧਾਰ ਹੋਊਗਾ। ਜੇ ਅੱਜ ਪੁਲਿਸ ਵਾਲੇ ਕਈ ਇਹੋ ਜਿਹੇ ਨੇ ਜਿਹੜੇ ਵਿੱਚ ਪੰਜਾਹ ਪਰਸੈਂਟ ਨੇ ਜਿਹੜੇ ਇਹ ਰਲ ਕੇ ਕੰਮ ਕਰ ਰਹੇ ਨੇ, ਤੇ ਫਿਰ ਆਮ ਪਬਲਿਕ ਕਿੱਥੇ ਜਾਊਗੀ? ਇਹਦੇ ਵੀ ਘਰ ਤੇ ਬਲਡੋਜ਼ਰ ਫੇਰਿਆ ਜਾਵੇ। ਤੁਸੀਂ ਸਾਰੇ ਜਣੇ ਲਾਈਵ ਦੇਖ ਰਹੇ ਹੋ, ਸ਼ੇਅਰ ਕਰੋ ਵੀਡੀਓ, ਭਗਵੰਤ ਮਾਨ ਤੱਕ ਪਹੁੰਚਾਓ। ਇਹ ਆਮ ਪਬਲਿਕ ਦੇ ਘਰ ਨਹੀਂ ਢਾਣੇਗੇ, ਜਿਹੜੇ ਮੁਲਾਜ਼ਮ ਵੀ ਰੰਗੇ ਹੱਥੀਂ ਫੜੇ ਜਾਂਦੇ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਵੀ ਘਰ ਢਾਏ ਜਾਣ। ਮੇਰਾ ਘਰ ਇਸ ਲੇਡੀਜ਼ ਨੇ ਵਿਕਾਤਾ, ਹਜੇ ਇੱਕ ਮਹੀਨਾ ਹੋਇਆ ਘਰ ਵਿਕਾ ਕੇ ਇਹਨੇ ਆਪਦਾ ਘਰ ਪਾ ਲਿਆ। ਮੈਂ ਇਸ ਟਾਈਮ ਕਿਰਾਇਆਂ ਤੇ ਰਹਿ ਰਹੀ ਹਾਂ ਦੋ ਬੱਚਿਆਂ ਸਮੇਤ। ਮੈਂ ਆਪਦਾ ਟਾਈਮ ਪਾਸ ਕਰ ਰਹੀ ਸੀ ਦੋ ਹਜ਼ਾਰ ਬਾਈ ਦਾ। ਮੈਨੂੰ ਘਰੋਂ ਕੱਢ ਰੱਖਿਆ, ਮੇਰੇ ਕੋਲ ਘਰ ਨਹੀਂ। ਮੈਨੂੰ ਜਿੱਥੇ ਮੇਰੇ ਕੋਲ ਮਰਜ਼ੀ ਮੇਰੇ ਨਾਲ ਕੰਟੈਕਟ ਕਰਕੇ ਪੁੱਛ ਸਕਦੇ ਹੋ। ਕਿਰਾਏ ਤੇ ਮੈਂ ਰਹਿ ਰਹੀ ਹਾਂ ਦੋਨੋਂ ਬੇਟੀਆਂ ਸਮੇਤ, ਮੇਰੇ ਕੋਲ ਕੋਈ ਜਗ੍ਹਾ ਨਹੀਂ। ਇੱਕ ਘਰ ਸੀ, ਉਹ ਘਰ ਵੀ ਬਲਵਿੰਦਰ ਸਿੰਘ ਸੋਨੂ ਨੇ ਵੇਚ ਕੇ ਇਹਦੇ ਨਾਮ ਕਰਾਤਾ। ਇਹਨੇ ਪ੍ਰਾਪਰਟੀ ਆਪਦੀ ਬਣਾ ਲਈ। ਮੇਰਾ ਘਰ ਉਜਾੜ ਕੇ ਆਪਦਾ ਘਰ ਵਸਾਉਣ ਚੱਲੀ ਸੀ, ਪਰਮਾਤਮਾ ਨੇ ਇਹਦਾ ਘਰ ਹੀ ਉਜਾੜਤਾ ਗਾ। ਪਹਿਲਾਂ ਇਹ ਦੋ ਹਜ਼ਾਰ ਪੰਦਰਾਂ ਚ ਵਿਆਹੀ ਸੀ, ਮਨਪ੍ਰੀਤ ਮੰਨਿਆ ਨਾਮ ਸੀ ਮੁੰਡੇ ਦਾ, ਅਮਰਪੁਰਾ ਬਸਤੀ, ਉਹਦੇ ਨਾਲ ਵਿਆਹੀ ਸੀ। ਉਸ ਤੋਂ ਬਾਅਦ ਉਹਨੇ ਆਪਦੇ ਰੰਗੀ ਹੱਥੀਂ ਇੱਕ ਐਸਐਚਓ ਦੇ ਨਾਲ ਫੜ ਲਿਆ ਸੀਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦੀ। ਉਹਨੇ ਫੜ ਲਿਆ, ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ, ਇਹਨੇ ਉਸ ਲੇਡੀਜ਼ ਨੇ, ਅਮਰਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ। ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਕਤਸਰ ਸਾਹਿਬ ਤੋਂ, ਪਤਾ ਕਰ ਸਕਦੇ ਹੋ, ਪਿੰਡ ਚੱਕ ਸਿੰਘ ਵਾਲਾ, ਉੱਥੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਰਹੀ ਆ ਇੱਕ ਸਾਲ। ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ, ਬਣਾ ਲਿਆ। ਉਹ ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾ। ਮੁੜ ਕੇ ਇਸ ਲੇਡੀਜ਼ ਨੇ ਉਸ ਮੁੰਡੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਕਟਾਤਾਗਾ। ਮੇਰੇ ਕੋਲ ਵਿਦ ਪ੍ਰੂਫ ਨੇ। ਜਿਹੜਾ ਵੀ ਅਧਿਕਾਰੀ ਮੇਰੇ ਨਾਲ, ਜਿਹੜਾ ਵੀ ਮੇਰਾ ਸਾਥ ਦਊਗਾ, ਪੁੱਛੂਗਾ, ਮੈਂ ਉਹਨਾਂ ਨੂੰ ਵਿਦ ਪ੍ਰੂਫ ਦਊਂਗੀ। ਤਿੰਨ ਸੌ ਛਿਹੱਤਰ ਦਾ ਪਰਚਾ ਕਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾਗਾ। ਫਿਰ ਇੱਕ ਡਾਕਟਰ ਦੇ ਕੋਲ ਇਹਨੇ ਤੇਰਾਂ ਲੱਖ ਰੁਪਈਆ ਖਾਦਾ। ਫਿਰ ਇੱਕ ਆਪਣੇ ਵਕੀਲ ਸੀ, ਇਹਨੇ ਵਕੀਲ ਕੀਤਾ ਹੋਇਆ ਸੀ, ਪਹਿਲਾਂ ਉਹ ਕੇਸ ਲੜਦਾ ਰਿਹਾ, ਮੁੜ ਕੇ ਇਹਦੀ ਉਹਦੇ ਨਾਲ ਗੱਲਬਾਤ ਹੋ ਗਈ। ਜਦੋਂ ਉਹਨੇ ਖਹਿੜਾ ਛੁਡਾਉਣਾ ਚਾਹਿਆ, ਮੁੜ ਕੇ ਉਸ ਵਕੀਲ ਕੋਲ ਵੀ ਇਹਨੇ ਪੰਜ ਲੱਖ ਰੁਪਈਆ ਲਿਆ। ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ। ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ, ਕੋਈ ਵੀ ਸੁਣਵਾਈ ਨਹੀਂ ਕਰਦਾ ਸੀ, ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ, ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਂਗੀ ਮੈਂ, ਹੁਣ ਨਾਮ ਨਹੀਂ ਲੈਣਾ ਚਾਹੁੰਦੀ, ਉਹਨਾਂ ਦਾ ਡਾਇਰੈਕਟ ਇਹਦੇ ਪ੍ਰਤੀ ਫੋਨ ਆਂਦਾ ਵੀ ਇਹਨੂੰ ਕੁਛ ਨਹੀਂ ਕਹਿਣਾਗਾ। ਉਹ ਇਹਨੂੰ ਜਾਨ ਕਹਿ ਕੇ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਨ ਆ ਗਈ ਹੈ। ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲ ਇਹਦੇ ਲਿੰਕ ਬਣੇ ਹੋਏ ਨੇ। ਤੇ ਹੈਂ
ਆਪਣੇ ਵੱਲੋਂ ਪਰਚਾ ਵੀ ਦੱਸ, ਆਪਣੇ ਵੱਲੋਂ ਪਰਚਾ ਵੀ ਦੱਸ, ਹਟਾਉਣ ਪਿੱਛੇ ਸਾਡੇ ਤੇ ਕੀ ਕੀਤਾ।
ਫਿਰ ਥੋੜਾ ਟਾਈਮ ਪਿੱਛੇ ਮੈਂ ਵੀ ਦੁਬਈ ਗਈ ਹੋਈ ਸੀ। ਮੇਰੀ ਇੱਕ ਸਹੇਲੀ ਸੀ, ਉਹ ਵੀ ਦੁ- ਉਹ ਮਲੇਸ਼ੀਆ ਗਈ ਹੋਈ ਸੀ। ਮੇਰੀ ਮੰਮੀ, ਮੇਰਾ ਵੀ ਮੇਰਾ ਬ੍ਰਦਰ, ਉਹ ਆਪਦੇ ਘਰੇ ਪਿੰਡ ਸਰਸੇ ਦੇ ਕੋਲ, ਅ, ਸਰਸਾ ਜ਼ਿਲ੍ਹਾ ਅ, ਹਰਿਆਣਾ ਤੇ ਨਾਲ ਸਰਸੇ ਦੇ ਕੋਲ ਪਿੰਡ ਹੈਗਾਗਾ, ਉੱਥੇ ਰਹਿੰਦੇ ਨੇ। ਉਹਨਾਂ ਤੇ ਮੇਰੇ ਮਾਮੇ ਦੇ ਲੜਕਾ, ਮਾਮੇ ਦੀ ਲੜਕੀ, ਇਹਨਾਂ ਨੇ ਜਦੋਂ ਇਹਨਾਂ ਨੂੰ ਲੱਗਿਆ ਵੀ ਅਸੀਂ ਬਦਲਾ ਲੈਣਾ, ਭੁੱਕੀ ਵਾਲਾ ਕੰਮ ਤਾਂ ਹੋਇਆ ਨਹੀਂ ਕਿਉਂਕਿ ਕੁਝ ਬਰਾਮਦ ਹੀ ਨਹੀਂ ਸੀਗਾ, ਓਪਨ ਜਗ੍ਹਾ ਸੀ। ਓਪਨ ਜਗ੍ਹਾ 'ਚ ਤਾਂ ਕੋਈ ਬੰਦਾ ਮਾਰ ਕੇ ਸੱਟ ਜਾਏਗਾ, ਐ ਥੋੜੀ ਵੀ ਉਹ ਅਸੀਂ ਮਾਰ ਕੇ ਸੱਟਿਆ। ਸਦਰ ਥਾਣਾ ਬਾਈਪਾਸ ਬਾਦਰ ਰੋਡ ਕੋਲ ਸਦਰ ਥਾਣਾ ਬਣਿਆ ਹੋਇਆਗਾ, ਉੱਥੇ ਇੱਕ ਆਮ ਇੱਕ ਆਪਾਂ ਤਰਪਾਲਾ ਪਾ ਕੇ ਬਣਾਇਆ ਸੀ, ਉੱਥੇ ਇਹਨਾਂ ਨੇ ਅੱਧਾ ਕਿਲੋ ਭੁੱਕੀ ਰੱਖੀ ਰੱਖੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਦੋਂ ਉੱਥੇ ਦਾਲ ਨਹੀਂ, ਇਹਨਾਂ ਨੇ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸਿਫਾਰਸ਼ਾਂ ਕਰਕੇ ਸਾਡੇ ਤੇ ਇੱਕ ਚੋਰੀ ਦਾ ਪਰਚਾ ਪਾਤਾ ਵੀ ਜਿਹੜੀ ਗੁਰਮੀਤ ਕੌਰ ਹੈ, ਮੇਰਾ ਨਾਮ ਗੁਰਮੀਤ ਕੌਰ ਹੈ, ਉਹ ਤੇ ਇਹਦੀ ਸਹੇਲੀ ਤੇ ਇਹਦੀ ਮੰਮੀ ਡੈ ਮੰਮੀ ਬ੍ਰਦਰ ਛੇ ਜਣਿਆਂ ਤੇ ਵੀ ਸਾਡਾ ਘਰੋਂ ਸਮਾਨ ਚੱਕ ਕੇ ਲੈ ਗਈ। ਬਲਵਿੰਦਰ ਸਿੰਘ ਮੇਰਾ ਸੋਨੂ ਮੇਰਾ ਘਰ ਵਾਲਾ ਹੈ, ਠੀਕ ਹੈ। ਬੈੱਡ, ਅਲਮਾਰੀ, ਜੋ ਵੀ ਸਮਾਨ ਹੈ ਉਹ ਲੇਡੀਜ਼ ਦਾ ਇੱਕ ਜਨਾਨੀ ਦਾ ਬਰਾਬਰ ਹੁੰਦਾਗਾ। ਉਹ ਦਾਜ 'ਚ ਸਾਰਾ ਸਮਾਨ ਮੈਨੂੰ ਮਿਲਿਆ ਹੋਇਆ ਸੀ। ਹਾਲਾਂਕਿ ਮੈਂ ਉਹ ਸਮਾਨ ਚੱਕ ਕੇ ਨਹੀਂ ਲੈ ਕੇ ਗਈ ਸੀ, ਮੈਂ ਤਾਲਾ ਲਾ ਕੇ ਦੁਬਈ ਉਸੇ ਘਰ ਦੇ ਵਿੱਚੋਂ ਡੇਢ ਸਾਲ ਰਹਿ ਕੇ ਫਲਾਈਟ ਚੜ੍ਹ ਕੇ ਅੰਮ੍ਰਿਤਸਰ ਤੋਂ ਦੁਬਈ ਚਲੀ ਗਈ ਸੀ। ਮੇਰੇ ਕੋਲ ਮੋਹਰਾਂ ਲੱਗੀਆਂ ਹੋਈਆਂ ਨੇ, ਸਭ ਕੁਝ ਹੈ। ਤੇ ਇਹਨਾਂ ਨੇ ਕੋਈ ਵੀ ਸਾਨੂੰ ਪ- ਪ੍ਰਸ਼ਾਸਨ ਵੱਲੋਂ ਕੋਲ ਨਹੀਂ ਆਈ, ਸਾਨੂੰ ਬੁਲਾਇਆ ਨਹੀਂ ਗਿਆ, ਸਾਡੇ ਬਿਆਨ ਨਹੀਂ ਲਿੱਤੇ ਗਏ। ਸਿਫਾਰਸ਼ਾਂ ਤੇ ਇਹਨਾਂ ਨੇ ਸਾਡੇ ਉੱਤੇ ਚੋਰੀ ਦਾ ਪਰਚਾ ਪਾ ਕੱਟ ਕੇ ਤੇ ਸਾਨੂੰ ਅਰੈਸਟਾਂ ਕਰਨ, ਸਾਡੇ ਉੱਤੇ ਰੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਫੜਿਆ ਜਾਵੇ। ਜਦੋਂ ਪਹਿਲੀ ਗੱਲ ਤਾਂ ਕਾਨੂੰਨ, ਕਈ ਮੇਰੇ ਨਾਲ ਵਕੀਲ ਨੇ, ਪੁਲਿਸ ਵਾਲੇ ਨੇ,
ਜਿਹਦੇ ਬਿਆਨ ਤੇ ਉਹ ਆਪ ਚਿੱਟਾ ਵੇਚਦਾ।
ਜਿਹੜੇ ਕਾਨੂੰਨ ਦੇ ਆਧਾਰ ਤੇ ਜਿਹੜੇ ਮੇਰੇ ਨਾਲ ਕਈ ਪੁਲਿਸ ਮੁਲਾਜ਼ਮ ਵੀ ਵਕੀਲ ਨੇ, ਕਦੀ ਵੀ ਕਿਸੇ ਜਨਾਨੀ ਤੇ ਘਰ ਵਾਲੀ ਤੇ ਚੋਰੀ ਦਾ ਪਰਚਾ ਕਦੀ ਨਹੀਂ ਪੈਂਦਾ ਹੁੰਦਾ, ਬਰਾਬਰ ਬਰਾਬਰ ਦੀ ਹਿੱਸੇਦਾਰ ਹੁੰਦੀ ਹੈ। ਮੈਂ ਆਪਦੇ ਘਰ ਦੇ ਵਿੱਚੋਂ ਮੈਨੂੰ ਪ੍ਰਸ਼ਾਸਨ ਵੱਲੋਂ ਘਰ ਤੇ ਕਬਜ਼ਾ ਦਵਾਇਆ ਗਿਆ ਸੀ। ਮੈਂ ਦੋਵੇਂ ਬੇਟੀਆਂ ਸਮੇਤ ਉਸੇ ਘਰ 'ਚ ਰਹਿ ਰਹੀ ਸੀ। ਮੈਨੂੰ ਮੇਰੇ ਘਰ ਦੇ ਵਿੱਚੋਂ ਮੈਨੂੰ ਬੈੱਡ ਅਲਮਾਰੀ ਚੱਕਣ ਦੀ ਕੀ ਜ਼ਰੂਰਤ ਸੀ ਵੀ ਮੈਂ ਘਰ ਦੇ ਵਿੱਚੋਂ ਅਲਮਾਰੀ ਬੈੱਡ ਚੱਕ ਕੇ ਜਾਵਾਂ? ਇਹਨਾਂ ਨੇ ਸਾਡੇ ਤੇ ਉਦੋਂ ਵੀ ਝੂਠਾ ਪਰਚਾ ਪਾਇਆ, ਅਸੀਂ ਇਨਕੁਆਰੀਆਂ ਲਾਈਆਂ, ਸਾਨੂੰ ਕੋਈ ਫੋਨ ਨਹੀਂ ਕੀਤਾ ਗਿਆ, ਕੋਈ ਵੀ ਸਾਨੂੰ ਬੁਲਾਇਆ ਨਹੀਂ ਗਿਆ। ਸਾਡੇ ਤੇ ਚੁੱਕ ਕੇ ਝੂਠਾ ਪਰਚਾ ਪਾਤਾ ਵੀ ਇਹ ਗੁਰਮੀਤ ਕੌਰ ਅਲਮਾਰੀ ਬੈੱਡ ਚੱਕ ਕੇ ਲੈ ਗਈ। ਜੇ ਮੈਂ ਚੱਕ ਕੇ ਵੀ ਲੈ ਕੇ ਗਈ, ਉਹ ਬੈੱਡ ਅਲਮਾਰੀ ਮੇਰੇ ਸੀ ਨਾ, ਉਹ ਮੈਂ ਲੈ ਕੇ ਗਈ ਹਾਂ, ਅਸੀਂ ਥੱਲੇ ਸੌਣਾ ਸੀਗਾ। ਘਰ ਬੰਦੇ ਨੇ ਵੇਚਤਾ, ਦੋ ਇਨੋਵਾ ਗੱਡੀਆਂ ਸੀ ਇਸ ਜਨਾਨੀ ਦੇ ਨਾਮ ਕਰਾਤੀਆਂ, ਉਹ ਵੀ ਵੇਚਤੀਆਂ, ਘਰ ਵੇਚਤਾ। ਤੇ ਮੈਂ ਇੱਕ ਬੈੱਡ ਅਲਮਾਰੀ ਜੋਗੀ ਨਹੀਂ ਸੀ। ਮੈਂ ਦੋ ਬੱਚੇ ਪੈਦਾ ਕੀਤੇ ਆ, ਅੱਠ ਸਾਲ ਦੀ ਕੁੜੀ ਆ, ਚਾਰ ਸਾਲ ਦੀ, ਉਹਨਾਂ ਨੂੰ ਲੈ ਕੇ ਮੈਂ ਤੁਰੀ ਫਿਰਦੀ ਆ ਨਾ, ਕੋਈ ਇਹ ਤਾਂ ਨਹੀਂ ਤੁਰਿਆ ਫਿਰਦਾ। ਇਹਨੇ ਤਾਂ ਸੋਨੇ ਦੇ ਚੈਨਾਂ ਪਾ ਲੀਆਂ, ਕੱਪੜੇ ਪਾ ਲਏ, ਆਵਾਰਾਗਰਦੀ ਨੂੰ ਤੁਰਿਆ ਫਿਰਦਾ ਸੀ। ਉਹਦੇ ਨਾਲ ਚਿੱਟਾ ਸਪਲਾਈ ਕਰੀ ਜਾਂਦੇ ਸੀ, ਪੈਸਾ ਕਮਾਈ ਜਾਂਦੇ ਸੀਗੇ। ਉਦੋਂ ਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰਕੇ ਸਾਡੇ ਤੇ ਝੂਠਾ ਪਰਚਾ ਪਾਤਾ। ਬਲਵਿੰਦਰ ਸਿੰਘ ਸੋਨੂ ਨੇ ਸਰਸੇ ਦੇ ਵਿੱਚ ਰਿਕਾਰਡ ਬੋਲਦੇ ਨੇ। ਇਹਦੇ ਕੋਲ ਦੋ ਅਸਲੇ ਨਜਾਇਜ਼ ਬਰਾਮਦ ਹੋਏ ਸੀ, ਇੱਕ ਰੋੜੀ ਥਾਣਾ ਦੇ ਵਿੱਚ ਐਫ ਆਈ ਆਰ ਨੰਬਰ ਦਸ। ਉਦੋਂ ਵੀ ਇਹਨੇ ਗੱਡੀ ਦੇ ਵਿੱਚ ਅਗਲੇ ਪਾਸੇ ਜਿੱਥੇ ਆਪਾਂ ਗੇਅਰ ਪਾਉਂਦੇ ਆ, ਉੱਥੇ ਇਹਨੇ ਅਸਲਾ ਰੱਖਿਆ ਹੋਇਆ ਸੀ, ਫਿੱਟ ਕੀਤਾ ਸੀ। ਪੁਲਿਸ ਨੇ ਰੇਡ ਮਾਰੀ, ਉਹ ਅਸਲਾ ਉਦੋਂ ਬਰਾਮਦ ਹੋਇਆ। ਇੱਕ ਇਹਨੇ ਨਾਨਕਪੁਰ ਜ਼ਿਲ੍ਹਾ ਸਰਸਾ ਦੇ ਵਿੱਚ ਉੱਥੇ ਇਹਨੇ ਫੈਰ ਕੱਢੇ ਸੀ, ਉਦੋਂ ਵੀ ਇਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ। ਦੋ ਪਰਚੇ ਇਹਦੇ ਤੇ ਦਰਜ ਨੇ ਨਜਾਇਜ਼ ਅਸਲੇ ਦੇ। ਇਹ ਸਰਸੇ ਇੱਥੇ ਇੱਕ ਹੰਸਰਾਜ ਨਾਮ ਦਾ ਆਦਮੀ ਹੈ, ਉੱਥੇ ਆ ਕੇ ਬਹਿੰਦਾ, ਉਹਨਾਂ ਦਾ ਗਨ ਹਾਊਸ ਹੈ। ਉਹ ਇਹਨੂੰ ਕਹਿੰਦਾ ਵੀ ਤੂੰ ਨਜਾਇਜ਼ ਅਸਲੇ ਲੋਕਾਂ ਨੂੰ ਸਪਲਾਈ ਕਰਨੇ ਆ। ਬਹੁਤ ਇਹਨਾਂ ਦੇ ਕਾਲੇ ਰਿਕਾਰਡ ਨੇ ਜੋ ਕਿ ਥੱਬਾ ਪ੍ਰੂਫਾਂ ਦੇ ਸਮੇਤ ਮੇਰੇ ਕੋਲ ਪਿਆ। ਮੇਰੇ ਨਾਲ ਪ੍ਰਸ਼ਾਸਨ ਕੋਆਪਰੇਟ ਕਰਕੇ ਚੱਲੇ, ਮੇਰੇ ਨਾਲ ਮਿਲ ਕੇ ਚੱਲੇ। ਇਹ ਦੋਨਾਂ ਨੂੰ ਫੜ ਕੇ ਬਹੁਤ ਵੱਡੇ ਵੱਡੇ ਅਧਿਕਾਰੀ ਵੀ ਜਿਹੜੇ ਨਾਲ ਮਿਲੇ ਹੋਏ ਨੇ, ਵਧੀਆ ਲਿੰਕ ਨੇ ਇਹਦੇ, ਉਹਨਾਂ ਦੇ ਵੀ ਖੁਲਾਸੇ ਹੋਣਗੇ। ਤੇ ਜਿੱਥੋਂ ਚਿੱਟਾ ਆ ਰਿਹਾ ਸੀਗਾ, ਜਿੱਥੋਂ ਇਹ ਚਿੱਟਾ ਲੈ ਕੇ ਆਂਦੀ ਸੀ, ਉਹ ਵੀ ਵੱਡੇ ਮੁਲਜ਼ਮ ਫੜੇ ਜਾਣਗੇ। ਫੇਰ ਪਤਾ ਲੱਗ, ਫੇਰ ਪੰਜਾਬ ਦੇ ਵਿੱਚ ਸਫਾਇਆ ਹੋਊਗਾ, ਅਦਰਵਾਈਜ਼ ਸਫਾਇਆ ਨਹੀਂ ਹੁੰਦਾ। ਹੁਣ ਬਲਵਿੰਦਰ ਸਿੰਘ ਸੋਨੂ ਜੋ ਇਹਦਾ ਪਾਰਟਨਰ ਸੀ, ਮੇਰਾ ਘਰ ਵਾਲਾ ਦੋ ਹਜ਼ਾਰ ਬਾਈ ਦਾ ਇਹਦੇ ਨਾਲ ਰਹਿਣਾ ਸੀ, ਕੱਲਾ ਇਸ ਲੇਡੀਜ਼ ਨੂੰ ਨਹੀਂ, ਉਹਨੂੰ ਵੀ ਫੜਿਆ ਜਾਵੇ, ਉਹਨੂੰ ਫੜ ਕੇ ਲੈ ਕੇ ਉਹਦਾ ਰਿਮਾਂਡ ਲਿੱਤਾ ਜਾਵੇ ਤੇ ਇਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਣ, ਵੱਡੇ ਵੱਡੇ ਖੁਲਾਸੇ ਫੇਰ ਹੋਣਗੇ। ਇਹਨਾਂ ਦੇ ਅੱਜ ਰਿਮਾਂਡ ਜੱਜ ਸਾਹਿਬ ਕੋਲ ਪੇਸ਼ ਕੀਤਾ ਜਾਊਗਾ, ਉੱਥੋਂ ਮੰਗਿਆ ਜਾਵੇ। ਤੇ ਪੁਲਿਸ ਪੂਰੇ ਜ਼ੋਰ ਨਾਲ, ਪੁਲਿਸ ਵੀ ਵਿੱਚ ਕਈ ਅਧਿਕਾਰੀ ਨੇ ਜਿਹੜੇ ਮਤਲਬ ਸਿਫਾਰਸ਼ਾਂ ਵੀ ਆ ਰਹੀਆਂ ਹੋਣਗੀਆਂ, ਬਹੁਤ ਕੁਛ ਹੋਊਗਾ, ਪਰ ਆਪਾਂ ਆਮ ਪਬਲਿਕ ਨੇ ਹੀ ਸਾਥ ਦੇਣਾਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇਹ ਜੇ ਕਈ ਪੁਲਿਸ ਮੁਲਾਜ਼ਮ ਨੇ ਜਿਹੜੇ ਆਪਦਾ ਘਰ ਭਰੀ ਜਾਂਦੇ ਨੇ ਨਸ਼ਾ ਵੇਚ ਵੇਚ ਕੇ, ਇਹਨਾਂ ਨੂੰ ਵੀ ਛੱਡਿਆ ਨਹੀਂ ਜਾਣਾ ਚਾਹੀਦਾਗਾ। ਇਹਨਾਂ ਨੂੰ ਹੋਰ ਵੀ ਕਈ ਲੋਕ ਨੇ ਜਿਹੜੇ ਇਹ ਕੰਮ ਕਰਦੇ ਨੇ, ਇਸ ਲੇਡੀਜ਼ ਨੂੰ ਛੱਡਿਆ ਨਾ ਜਾਵੇ। ਬਹੁਤ ਖੁਲਾਸੇ ਹੋਣਗੇ। ਬੇ ਤੁਸੀਂ ਸਾਰੇ ਜਣੇ ਰਲ ਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ। ਭਗਵੰਤ ਮਾਨ ਸਰਕਾਰ ਅੱਗੇ ਮੇਰੀ ਬੇਨਤੀ ਹੈ, ਇਹ ਪੁਲਿਸ ਵਾਲੀ ਦੇ ਕੋਲ ਕਰੋੜਾਂ ਦੀ ਜਾਇਦਾਦ ਹੈ, ਉਹ ਕਿੱਥੋਂ ਆਈ ਹੈ, ਕਿੱਥੋਂ ਬਣਾਈ ਹੈ ਇਹਨੇ? ਤੁਸੀਂ ਇਹ ਸਾਰੀ ਜਾਂਚ ਪੜਤਾਲ ਕਰੋ, ਇਹਦੇ ਘਰ ਤੇ ਬਲਡੋਜ਼ਰ ਫੇਰੋ। ਲੋਕਾਂ ਦੇ ਘਰਾਂ ਤੇ ਬਲਡੋਜ਼ਰ ਫੇਰੇ ਆ, ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਇਹੋ ਜਿਹਾ ਕੰਮ ਕਰਦੇ ਬਲਡੋਜ਼ਰ ਫੇਰੋ। ਮੇਰਾ ਘਰ ਉਜਾੜਿਆ ਸੀਗਾ, ਹੁਣ ਇਹਦਾ ਆਪਦਾ ਉਜੜਿਆਗਾ। ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ। ਮੈਂ ਦੋਨੋਂ ਬੇਟੀਆਂ ਨਾਲ ਅੱਜ ਧੱਕੇ ਖਾ ਰਹੀ ਸੀ, ਰੁਲਦੀ ਸੀ। ਮੈਨੂੰ ਮੇਰਾ ਘਰ ਦਵਾਇਆ ਜਾਵੇ ਤੇ ਇਹਨੇ ਘਰ ਤੇ ਜੋ ਇਹਨੇ ਨਜਾਇਜ਼ ਬਣਾਇਆ, ਧੰਦਾ ਕਰਕੇ, ਗੰਦੇ ਕੰਮ ਕਰਕੇ ਇਹਨੇ ਬਣਾਇਆ, ਉਹਦੇ ਤੇ ਬਲਡੋਜ਼ਰ ਫੇਰਿਆ ਜਾਵੇ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੇ ਸਹਿਯੋਗ ਨਾਲ ਮੇਰੀ ਵੀਡੀਓ ਪਹੁੰਚਾਈ ਜਾਏ ਤੇ ਮੈਨੂੰ ਮੇਰਾ ਘਰ ਦਵਾਇਆ ਜਾਏ। ਬਾਕੀ ਧੰਨਵਾਦ। ਇਹ ਲੇਡੀ ਦਾ ਨਾਮ ਅਮਨਦੀਪ ਕੌਰ, ਬਠਿੰਡਾ, ਪਿੰਡ ਚੱਕ ਫਤਿਹ ਸਿੰਘ ਵਾਲਾ, ਪਰ ਮੌਕੇ ਤੇ ਇਹ ਡਾਟ ਗ੍ਰੀਨ ਦੇ ਵਿੱਚ ਰਹਿ ਰਹੀ ਸੀਗੀ। ਡਿਊਟੀ ਇਹ ਪੁਲਿਸ ਲਾਈਨ ਦੇ ਵਿੱਚ ਕਰ ਰਹੀ ਸੀ, ਜੋ ਕੱਲ ਕੀ ਚੰਗ ਥਾਰ ਗੱਡੀ ਦੇ ਵਿੱਚ ਰੰਗੇ ਹੱਥੀਂ ਚਿੱਟਾ ਵੇਚਦੀ ਫੜੀ ਗਈ ਹੈ।
ਅੱਜ ਡਿਸਟ੍ਰਿਕਟ ਪੁਲਿਸ ਤੇ ਏਐਨਟੀਐਫ ਵੱਲੋਂ ਇੱਕ ਅ, ਸਾਂਝੇ ਆਪਰੇਸ਼ਨ ਦੇ ਤਹਿਤ ਏਐਸਆਈ ਮਨਜੀਤ ਸਿੰਘ, ਚੌਕੀ ਇੰਚਾਰਜ ਵਰਧਮਾਨ, ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ਏਐਨਟੀਐਫ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ। ਅ, ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਅ, ਥਾਰ ਗੱਡੀ ਅ, ਨੰਬਰੀ P B zero ਪੰਜ Q ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਅਹ, ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਅਹ, ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਅਹ, ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਅਹ, ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਅਹ, ਰੁਕਾ ਲਿਖ ਕੇ ਥਾਣਾ ਕਲਾਨ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ। ਅਹ, ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ, ਸੀਨੀਅਰ ਲੇਡੀ ਕਾਂਸਟੇਬਲ ਹੈ, ਜੋ ਮਾਨਸਾ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਵਿੱਚ ਤੈਨਾਤ ਹੈ, ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੀ ਹੈ।